ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਸੁਝਾਅ ਦਿੱਤਾ ਹੈ ਕਿ ਸ਼ਨੀਵਾਰ ਨੂੰ ਟੋਰਾਂਟੋ ਦੇ ਵਿੱਚ ਇੱਕ ਖਾਲੀ ਯਹੂਦੀ ਸਕੂਲ ਦੇ ਵਿੱਚ ਗੋਲੀਬਾਰੀ ਲਈ ਇਮੀਗ੍ਰੈਂਟਸ ਯਾਨੀ ਪ੍ਰਵਾਸੀ ਜ਼ਿੰਮੇਵਾਰ ਹੈ। ਹਾਲਾਂਕਿ ਪੁਲਿਸ ਦੇ ਕਹਿਣ ਦੇ ਬਾਵਜੂਦ ਕਿ ਉਸ ਦੇ ਕੋਲ ਸ਼ੱਕੀਆਂ ਬਾਰੇ ਬਹੁਤ ਘੱਟ ਜਾਣਕਾਰੀ ਹੈ, ਵਿਰੋਧੀ ਪਾਰਟੀਆਂ ਨੇ ਤੁਰੰਤ ਫੋਰਡ ਦੀਆਂ ਟਿੱਪਣੀਆਂ ਦੀ ਨਿੰਦਾ ਕੀਤੀ ਤੇ ਮਾਫੀ ਮੰਗਣ ਦੀ ਮੰਗ ਵੀ ਕੀਤੀ। ਟੋਰਾਂਟੋ ਪੁਲਿਸ ਨੇ ਕਿਹਾ ਹੈ ਕਿ ਪਿਛਲੇ ਸ਼ਨੀਵਾਰ ਸਵੇਰੇ 5 ਵਜੇ ਤੋਂ ਥੋੜ੍ਹੀ ਦੇਰ ਪਹਿਲਾਂ ਦੋ ਸ਼ੱਕੀ ਵਿਅਕਤੀਆਂ ਨੇ ਬਾਇਸ ਚਾਇਆ ਮੁਸ਼ਕਾ ਐਲੀਮੈਂਟਰੀ ਸਕੂਲ ਦੇ ਵਿੱਚ ਗੋਲੀਬਾਰੀ ਕੀਤੀ ਸੀ ਤੇ ਕੋਈ ਵੀ ਜ਼ਖਮੀ ਨਹੀਂ ਹੋਇਆ ਸੀ। ਹਾਲਾਂਕਿ ਇਮਾਰਤ ਨੂੰ ਨੁਕਸਾਨ ਜ਼ਰੂਰ ਪਹੁੰਚਿਆ ਹੈ। ਫੋਰਡ ਨੇ ਕਿਹਾ, ਦੋਸ਼ੀਆਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਜੇ ਉਹ ਕੈਨੇਡਾ ਨੂੰ ਵੀ ਦਹਿਸ਼ਤਜ਼ਦਾ ਯਾਨੀ ਟੈਰਰਾਈਜ਼ਿੰਗ ਕਰਨ ਜਾ ਰਹੇ ਨੇ ਤਾਂ ਇਹਨਾਂ ਲੋਕਾਂ ਨੂੰ ਕੈਨੇਡਾ ਨਹੀਂ ਆਉਣਾ ਚਾਹੀਦਾ। ਤੁਸੀਂ ਦੁਨੀਆ ਦੀਆਂ ਹਰ ਮੁਸ਼ਕਿਲਾਂ ਇੱਥੇ ਲਿਆ ਰਹੇ ਹੋ, ਓਨਟਾਰੀਓ ਵਿੱਚ ਲਿਆ ਰਹੇ ਹੋ ਤੇ ਦੂਜੇ ਕੈਨੇਡੀਅਨ ਦਾ ਪਿੱਛਾ ਕਰਨ ਜਾ ਰਹੇ ਹੋ। ਇਹ ਅਸਵੀਕਾਰਨਯੋਗ ਹੈ, ਜਿਵੇਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਵੀ ਕਹਿ ਚੁੱਕੇ ਨੇ। ਫੋਰਡ ਨੇ ਟਿੱਪਣੀ ਕਰਦੇ ਕਿਹਾ ਕਿ ਜੇ ਤੁਸੀਂ ਆਂਢ ਗੁਆਂਢ ਦੇ ਵਿੱਚ ਦਹਿਸ਼ਤ ਨਾਲ ਭਰਨਾ ਚਾਹੁੰਦੇ ਹੋ ਤਾਂ ਕੈਨੇਡਾ ਨਾ ਆਓ। ਪੁਲਿਸ ਨੇ ਕਿਹਾ ਕਿ ਉਸ ਦੀ ਨਫ਼ਰਤ ਅਪਰਾਧ ਯੂਨਿਟ ਜਾਂਚ ਵਿੱਚ ਸ਼ਾਮਿਲ ਹੈ, ਪਰ ਇਹ ਕਹਿਣਾ ਬਹੁਤ ਜਲਦਬਾਜ਼ੀ ਹੋਵੇਗੀ ਕਿ ਕੀ ਗੋਲੀਬਾਰੀ ਨਫ਼ਰਤ ਜਾਂ ਯਹੂਦੀ ਵਿਰੋਧੀ ਵਾਦ ਤੋਂ ਪ੍ਰੇਰਿਤ ਹੈ। ਉਹਨਾਂ ਨੇ ਅਜੇ ਤੱਕ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ, ਨਾ ਹੀ ਸ਼ੱਕੀ ਦੀ ਪਛਾਣ ਕੀਤੀ ਹੈ। ਫੋਰਡ ਨੇ ਕਿਹਾ ਕਿ ਸੂਬਾ ਯਹੂਦੀ ਵਿਰੋਧ ਤੇ ਨਫ਼ਰਤ ਦੇ ਹੋਰ ਸਾਰੇ ਰੂਪਾਂ ਦੇ ਲਈ ਹਰੇਕ ਸਰੋਤ ਸੁੱਟੇਗਾ। ਹਾਲਾਂਕਿ ਗ੍ਰੀਨ ਪਾਰਟੀ ਦੇ ਨੇਤਾ ਮਾਈਕ ਸ਼ਰਾਈਨਰ ਨੇ ਫੋਰਡ ਦੀਆਂ ਟਿੱਪਣੀਆਂ ਨੂੰ ਖਤਰਨਾਕ ਦੱਸਿਆ। ਜੇਕਰ ਤੁਸੀਂ ਵੀ ਧੁੱਪ ਦੇ ਵਿੱਚ ਰਹਿੰਦੇ ਹੋ, ਕੋਈ ਸਨਸਕ੍ਰੀਨ, ਕੋਈ ਸਨਗਲਾਸ, ਛਤਰੀ, ਕੈਪ ਜਾਂ ਫਿਰ ਛਾਵੇਂ ਬੈਠਣਾ ਇਗਨੋਰ ਕਰਦੇ ਹੋ, ਤਾਂ ਇਸ ਤੇ ਹੁਣ ਗੌਰ ਕਰਨਾ ਸ਼ੁਰੂ ਕਰੋ, ਖਾਸ ਕਰਕੇ ਇਸ ਰਿਪੋਰਟ ਤੋਂ ਬਾਅਦ ਜੋ ਚਮੜੀ ਦੇ ਕੈਂਸਰ ਹੋਣ ਦੇ ਵੱਲ ਇਸ਼ਾਰਾ ਕਰ ਰਹੀ ਹੈ। ਜੀ ਹਾਂ, ਡਾਕਟਰਾਂ ਦੇ ਮੁਤਾਬਕ ਚਮੜੀ ਦਾ ਰੋਗ ਕੈਨੇਡਾ ਦੇ ਵਿੱਚ ਤੇਜ਼ੀ ਨਾਲ ਵਧ ਰਿਹਾ ਹੈ, ਜਿਸ ਦਾ ਜੋਖਮ ਸਭ ਤੋਂ ਜ਼ਿਆਦਾ ਉਹਨਾਂ ਲੋਕਾਂ ਨੂੰ ਹੈ ਜੋ ਧੁੱਪ ਤੋਂ ਬਚਣ ਬਾਰੇ ਨਹੀਂ ਸੋਚਦੇ। ਇਹ ਰਿਪੋਰਟ ਦੇਖਣ ਤੋਂ ਬਾਅਦ ਸ਼ਾਇਦ ਤੁਸੀਂ ਧੁੱਪ ਵਿੱਚ ਨਿਕਲਣ ਤੋਂ ਪਹਿਲਾਂ ਕੁਝ ਗੱਲਾਂ ਦਾ ਖਿਆਲ ਰੱਖਣਾ ਸ਼ੁਰੂ ਕਰੋ। ਗਰਮੀਆਂ ਦੇ ਬਿਲਕੁਲ ਨੇੜੇ ਹੋਣ ਦੇ ਨਾਲ ਹੀ ਕੁਝ ਮਾਹਰ ਇਸ ਗੱਲ ਵੱਲ ਇਸ਼ਾਰਾ ਕਰ ਰਹੇ ਨੇ, ਕਿਉਂਕਿ ਕੈਨੇਡਾ ਦੇ ਵਿੱਚ ਚਮੜੀ ਦੇ ਕੈਂਸਰ ਦੇ ਕੇਸਾਂ ਦੀ ਗਿਣਤੀ ਤੇਜ਼ੀ ਨਾਲ ਵਧ ਰਹੀ ਹੈ। ਕੈਨੇਡੀਅਨ ਕੈਂਸਰ ਸੁਸਾਇਟੀ ਦੇ ਸੀਨੀਅਰ ਮਹਾਮਾਰੀ ਵਿਗਿਆਨੀ ਨੇ ਕਿਹਾ ਹੈ ਕਿ ਅਸੀਂ ਮੈਲਾਨੋਮਾ ਦੀਆਂ ਦਰਾਂ ਵਧ ਰਹੀਆਂ ਦੇਖ ਰਹੇ ਹਾਂ ਤੇ ਅਸਲ ਦੇ ਵਿੱਚ ਉਹਨਾਂ ਨੇ ਕਿਸੇ ਵੀ ਕੈਂਸਰ ਦਾ ਸਭ ਤੋਂ ਵੱਡਾ ਰੂਪ ਦੇਖਿਆ ਹੈ। ਖਾਸ ਕਰਕੇ ਮਰਦਾਂ ਦੇ ਵਿੱਚ ਇਹ ਜ਼ਿਆਦਾ ਵੱਡਾ ਵਾਧਾ ਹੈ। ਅਜੇ ਬਾਕੀ ਹੋਰ ਕੈਂਸਰਾਂ ਲਈ ਮਰਦਾਂ ਤੇ ਔਰਤਾਂ ਦੇ ਵਿੱਚ ਅੰਤਰ ਦੇਖਦੇ ਹਾਂ ਤੇ ਇਹ ਕਈ ਕਾਰਨਾਂ ਕਰਕੇ ਹੋ ਸਕਦੇ ਨੇ, ਜਿਵੇਂ ਕਿ ਜੋਖਮ ਦੇ ਕਾਰਨਾਂ ਵਿੱਚ ਅੰਤਰ ਤੇ ਸਿਹਤ ਦੀ ਭਾਲ ਕਰਨ ਵਾਲਾ ਵਿਵਹਾਰ ਵਿੱਚ ਫਰਕ ਹੋਣਾ। ਅਜਿਹਾ ਕੋਈ ਨਹੀਂ ਹੈ ਜਿਸ ਨੂੰ ਅਸੀਂ ਨਿਸ਼ਚਿਤ ਕਰ ਸਕਦੇ ਹਾਂ। ਉਹਨਾਂ ਕਿਹਾ ਕਿ ਜਿਹੜੇ ਲੋਕ ਸਨ ਸਮਾਰਟ ਹਨ, ਜਿਵੇਂ ਕਿ ਟੋਪੀ ਲਗਾਉਣਾ, ਸਨਗਲਾਸਸ ਪਾਉਣੇ, ਛਾਂ ਵਿੱਚ ਬੈਠਣਾ ਤੇ ਸਨਸਕ੍ਰੀਨ ਲਗਾਉਣ ਬਾਰੇ ਜਾਣੂ ਹਨ, ਅਜੇ ਵੀ ਬਹੁਤ ਸਾਰੇ ਲੋਕ ਇਹਨਾਂ ਵਿੱਚੋਂ ਕੋਈ ਕੰਮ ਨਹੀਂ ਕਰਦੇ, ਉਹ ਉੱਚ ਜੋਖਮ ਤੇ ਨੇ। ਚਮੜੀ ਦੇ ਕੈਂਸਰ, ਖਾਸ ਤੌਰ ਤੇ ਮੈਲਾਨੋਮਾ, ਬਹੁਤ ਜ਼ਿਆਦਾ ਡਾਇਗਨੋਸ ਕੀਤਾ ਜਾਂਦਾ ਹੈ, ਪਰ ਬਹੁਤ ਜ਼ਿਆਦਾ ਰੋਕਥਾਮਯੋਗ ਵੀ ਹੈ। ਮੈਲਾਨੋਮਾ ਸਭ ਤੋਂ ਘਾਤਕ ਚਮੜੀ ਦਾ ਕੈਂਸਰ ਹੈ ਤੇ ਕੈਨੇਡਾ ਵਿੱਚ ਮੈਲਾਨੋਮਾ ਦੇ ਲਗਭਗ 65% ਕੇਸ ਅਲਟਰਾ ਵਾਇਲਟ ਯੂਵੀ ਰੇਡੀਏਸ਼ਨ ਦੇ ਸੰਪਰਕ ਵਿੱਚ ਆਉਂਦੇ ਨੇ, ਨਿਕੋਲਾ ਨੇ ਕਿਹਾ, ਜਿਸ ਵਿੱਚ ਸੂਰਜ ਵੀ ਸ਼ਾਮਿਲ ਹੈ, ਪਰ ਟੈਨਿੰਗ ਬੈੱਡ ਵੀ। ਇੱਕ ਆਦਤ ਜੋ ਉਹ ਚਾਹੁੰਦੇ ਨੇ ਕਿ ਲੋਕ ਇਸ ਦੀ ਵਰਤੋਂ ਬੰਦ ਕਰ ਦੇਣ। ਪੁਸ਼ਟੀ ਕੀਤੇ ਜਾ ਰਹੇ ਕੇਸਾਂ ਦੀ ਗਿਣਤੀ ਵਿੱਚ ਇੱਕ ਸਮੱਸਿਆ ਉਜਾਗਰ ਕੀਤੀ ਜਾ ਰਹੀ ਹੈ, ਦੇਸ਼ ਭਰ ਵਿੱਚ ਡੇਟਾ ਇਕੱਤਰ ਕਰਨ ਦੇ ਵਿੱਚ ਵੱਡਾ ਪਾੜਾ ਹੋਣਾ। ਉਹਨਾਂ ਕੋਲ ਸਿਰਫ ਸੀਮਿਤ ਗਿਣਤੀ ਤੱਕ ਪਹੁੰਚ ਹੈ। ਸੰਭਾਵਨਾ ਹੈ ਕਿ ਜ਼ਿਆਦਾ ਲੋਕਾਂ ਨੂੰ ਇਹ ਬਿਮਾਰੀ ਹੈ। ਇੱਕ ਕਾਰਨ ਇਹ ਹੈ ਕਿ ਦੂਜੇ ਗੈਰ ਮੈਲਨੋਮਾ ਚਮੜੀ ਦੇ ਕੈਂਸਰ, ਜਿਨ੍ਹਾਂ ਦਾ ਪਤਾ ਡਾਕਟਰਾਂ ਦੇ ਦਫ਼ਤਰਾਂ ਦੇ ਚਮੜੀ ਵਿਗਿਆਨੀ ਕਲੀਨਿਕਾਂ ਰਾਹੀਂ ਪਾਇਆ ਜਾਂਦਾ ਹੈ, ਇਸ ਲਈ ਅਸੀਂ ਰਜਿਸਟਰੀਆਂ ਵਿੱਚ ਉਸ ਡਾਟਾ ਨੂੰ ਹਾਸਲ ਕਰਨ ਦੇ ਯੋਗ ਨਹੀਂ ਹਾਂ। ਇੱਥੇ ਇਸ ਸਭ ਦੇ ਉਲਟ ਇਹ ਗੱਲ ਵੀ ਹੈ ਕਿ ਕੇਸਾਂ ਦੀ ਗਿਣਤੀ ਵਧਣ ਦੇ ਬਾਵਜੂਦ ਮੌਤ ਦਰ ਹੇਠਾਂ ਜਾ ਰਹੀ ਹੈ। ਨਿਕੋਲਾ ਨੇ ਕਿਹਾ ਹੈ ਕਿ ਸੰਭਾਵਤ ਤੌਰ ਤੇ ਬੇਸ਼ੱਕ ਇਸ ਦਾ ਇਲਾਜ ਹੈ, ਪਰ ਨੀਤੀਆਂ ਵਿੱਚ ਸੁਧਾਰ ਤੇ ਲੋਕਾਂ ਨੂੰ ਉਹਨਾਂ ਦੇ ਸੂਰਜ ਦੇ ਜੋਖਮ ਤੋਂ ਜਾਣੂ ਕਰਵਾਉਣਾ ਵੀ ਜ਼ਰੂਰੀ ਹੈ। ਵੀਰਵਾਰ ਨੂੰ ਲੋਅਰ ਮੇਨਲੈਂਡ ਦੇ ਪਾਰ ਯੂਵੀ ਰੇਟਿੰਗ ਉੱਚੀ ਹੋਣ ਦੀ ਉਮੀਦ ਹੈ, ਪਰ ਯੂਵੀ ਕਿਰਨਾਂ ਬੱਦਲਾਂ, ਧੁੰਦ ਜਾਂ ਸਮੋਕ ਰਾਹੀਂ ਪ੍ਰਵੇਸ਼ ਕਰਦੀਆਂ ਨੇ ਤੇ ਪਹਾੜਾਂ, ਝੀਲਾਂ ਤੇ ਸਮੁੰਦਰਾਂ ਦੇ ਨਾਲ ਘਿਰੇ ਲੋਅਰ ਮੇਨਲੈਂਡ ਦੇ ਵਿੱਚ ਰਹਿਣ ਵਾਲਿਆਂ ਲਈ ਤੁਸੀਂ ਉੱਚ ਜੋਖਮ ਰਹਿਣਾ ਚੁਣ ਸਕਦੇ ਹੋ। ਸੂਰਜ ਵਿੱਚ ਰਹਿਣ ਦਾ ਸਮਾਂ ਕਿੰਨਾ ਹੋ ਸਕਦਾ ਹੈ, ਇਹ ਤਾਂ ਕਹਿਣਾ ਮੁਸ਼ਕਿਲ ਹੈ, ਪਰ ਬਾਜ਼ਾਰ ਵਿੱਚ ਬਹੁਤ ਸਾਰੀਆਂ ਸਨਸਕ੍ਰੀਨ ਮਿਲਦੀਆਂ ਨੇ ਜੋ ਲੋਕਾਂ ਨੂੰ ਹਰ ਦਿਨ ਭਰ ਘੱਟੋ ਘੱਟ SPF 30 ਦੇ ਲਾਗੂ ਕਰਨ ਦੀ ਸਿਫਾਰਿਸ਼ ਕਰਦੀਆਂ ਨੇ। ਜੇਕਰ ਤੁਸੀਂ ਆਪਣੀ ਚਮੜੀ ਵਿੱਚ ਕੋਈ ਬਦਲਾਅ ਦੇਖਦੇ ਹੋ ਤਾਂ ਤੁਰੰਤ ਡਾਕਟਰ ਨਾਲ ਸੰਪਰਕ ਕਰੋ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।